ਦਿਨ ਛਿਆਹਠਵਾਂ ਜਨਮ ਮਨਾਵਾਂ ਮੈਂ, ਦਿਨ ਛਿਆਹਠਵਾਂ ਜਨਮ ਮਨਾਵਾਂ ਮੈਂ, ਸਿਰ ਤੇ ਸਾਇਆ ਮਾਂ ਦਾ ਹੈ, ਅੱਜ ਵੀ ਮੁੰਡਾ ਅਖਵਾਵਾਂ ਮੈਂ। ਮੇਰੇ ਲਈ ਦੁਆਵਾਂ ਮੰਗੇ ਮਾਂ, ਬਾਪੂ ਦਾ ਖੱਟਿਆ ਖਾਵਾਂ ਮੈਂ। ਤੰਗੀਆਂ ਤੁਰਸ਼ੀਆਂ ਬਹੁਤ ਵੇਖੀਆਂ, ਪਰ ਨਾ ਢੇਰੀ ਢਾਵਾਂ ਮੈਂ। ਅੱਧਾ ਅਧੂਰਾ ਅੱਜ ਵੀ ਫਿਰਦਾ, ਅੱਧਾ ਅਧੂਰਾ ਅੱਜ ਵੀ ਫਿਰਦਾ, ਸੰਨ ਬਾਰਾਂ ਨੂੰ ਪਛਤਾਵਾਂ ਮੈਂ। ਸਾਹਾਂ ਦੀ ਸਰਗਮ ਹੁੰਦਾ ਸੀ ਉਹ, ਹੁਣ ਤਰਜ਼ਾਂ ਕਿਵੇਂ ਸੁਣਾਵਾਂ ਮੈਂ। ਮੁੰਡੇ ਕੁੜੀਆਂ ਅਦਬ ਹੈ ਦਿੰਦੇ, ਹਾਂ ਪੋਤਿਆਂ ਦਾ ਸਰਨਾਵਾਂ ਮੈਂ। ਜ਼ਿੰਦਗੀ ਬੜੀ ਸੁਚੱਜੀ ਚੱਲਦੀ, ਤਾਂ ਹੀ ਤਾਂ ਕੇਕ ਕਟਾਵਾਂ ਮੈਂ। ਸੁੱਤਿਆਂ ਨੂੰ ਇਹ ਫੁਰਨਾ ਫੁਰਿਆ, ਐਡੀਸ਼ਨਲ ਛੱਤੀ ਤੀਹ ਲੈ ਆਵਾਂ ਮੈਂ। ਸੁਰਿੰਦਰ ਵੀ ਨਤਮਸਤਕ ਹੋਇਆ, ਤੁਹਾਡੀ ਗੱਲ ਤੇ ਫੁੱਲ ਚੜ੍ਹਾਵਾਂ ਮੈਂ। ਅਸ਼ਟਾ ਅਸ਼ਟਾਪ ਵੀ ਉਹਦਾ ਇੱਕ ਸੂਤ ਪਰੋਇਆ, ਡੀਲਿੰਗ ਨੂੰ ਕਿਵੇਂ ਭੁਲਾਵਾਂ ਮੈਂ। ਰਾਜ ਕੁਮਾਰ ਜਗਮੀਤ ਵੀ ਵਧੀਆ, ਵਿਨੋਦ ਤੋਂ ਸਦਕੇ ਜਾਵਾਂ ਮੈਂ। ਸੂਰਜ ਅਕਸਰ ਸੂਰਜ ਹੁੰਦਾ, ਨਾ ਜੁਗਨੂਆਂ ਤੋਂ ਭਰਮਾਵਾਂ ਮੈਂ। ਤੀਹ ਬੱਤੀ ਦੇ ਪਹਿਲਾਂ ਤੀਹ ਸੀ, ਤੀਹ ਬੱਤੀ ਦੇ ਪਹਿਲਾਂ ਤੀਹ ਸੀ, ਹੁਣ ਪਿੱਛੇ ਤੀਹ ਲਾਵਾਂ ਮੈਂ। ਸਪੈਸ਼ਲ ਐਡੀਸ਼ਨਲ ਇਹਨੂੰ ਕਹਿੰਦੇ, ਨਿਊ ਹੋਲੈਂਡ ਚਲਾਵਾਂ ਮੈਂ। ਜਿਹੜੀਆਂ ਹੈਪੀ ਜਿਹੜਾ ਜਿਹੜਾ ਹੈਪੀ ਬਰਥਡੇ ਆਖੇ, thank you ਆਖ ਸੁਣਾਵਾਂ ਮੈਂ। ਛੱਤੀ ਤੀਹ ਅੱਜ ਗਿਫਟ ਹੈ ਦਿੱਤਾ, ਬੱਚਿਆਂ ਤੋਂ ਸਦਕੇ ਜਾਵਾਂ ਮੈਂ। ਆਖੇ ਭਿੰਦਰ ਸੁਣੇ ਸੁਰਿੰਦਰ, ਆਖੇ ਭਿੰਦਰ ਸੁਣੇ ਸੁਰਿੰਦਰ, ਲਿਖ ਗੀਤਾਂ ਵਿੱਚ ਸਮਝਾਵਾਂ ਮੈਂ, ਲਿਖ ਗੀਤਾਂ ਵਿੱਚ ਸਮਝਾਵਾਂ ਮੈਂ।